ਅਸੀਂ ਗੁਬਾਰੇ ਫੁਲਾ ਰਹੇ ਆ, ਵੇਖੋ ਜੀ। ਡੈਕੋਰੇਸ਼ਨ ਕਰਾਂਗੇ ਹਾਨਵੀਕਾ ਦੇ ਬਰਥਡੇ ਦੀ। ਹਾਨਵੀਕਾ ਹੇਠਾਂ ਵਾ, ਹਾਨਵੀਕਾ ਨੂੰ ਨਹੀਂ ਪਤਾ ਹੈਗਾ। ਉਹਨੂੰ ਐ ਕਰ ਉਹਨੂੰ ਬਿਜੀ ਲਾਇਆ ਹੇਠਾਂ, ਬਿਜੀ ਕੀਤਾ ਵਾ। ਐ ਕਿ ਉੱਪਰ ਅਸੀਂ ਕਰ ਆਈਏ ਜਲਦੀ ਜਲਦੀ ਰੂਮ ਦੇ ਵਿੱਚ ਤੇ ਫਿਰ ਅਸੀਂ ਡੈਕੋਰੇਸ਼ਨ ਕਰਾਂਗੇ। ਪਿਛਲੀ ਵਾਰ ਆਪਾਂ ਉਹਦੇ ਚ ਕੀਤੀ ਸੀ। ਆ ਮਸ਼ੀਨ ਵਿਖਾਈ, ਮਸ਼ੀਨ ਆ, ਇਹਦੇ ਨਾਲ ਵਧੀਆ ਹੋਣ ਲਈ ਜਲਦੀ ਜਲਦੀ। ਆ ਮਸ਼ੀਨ ਬਹੁਤ ਵਧੀਆ ਵਾ, ਜਲਦੀ ਜਲਦੀ ਇਹਦੇ ਨਾਲ ਹੋਈ ਜਾਂਦਾ ਵਾ। ਓਏ ਆ ਲੈ, ਜਿੰਨੀ ਜਿੰਨੀ ਮਿਹਨਤ ਕੀਤੀ ਫਲਾਉਣ ਦੀ। ਇਹ ਡੈਕੋਰੇਸ਼ਨ ਕਰਕੇ ਤੁਹਾਨੂੰ ਬਾਅਦ ਚ ਦਿਖਾਵਾਂਗੇ। ਵੱਜ ਚੁੱਕੇ ਆ ਤੇ ਹਾਨਵੀਕਾ ਦਾ ਬਰਥਡੇ ਆ ਤੇ ਹੁਣ ਅਸੀਂ ਬਾਰਾਂ ਵਜੇ ਸੈ ਹਾਨਵੀਕਾ ਨੂੰ ਨਾ ਲੱਗੇ ਆ ਕੇਕ ਕੱਟਣ ਵਾਸਤੇ। ਛੋਟਾ ਜਿਹਾ ਕੇਕ ਮੰਗਵਾਇਆ, ਜਿੱਦਾਂ ਵੀ ਬਾਰਾਂ ਵਜੇ ਕੱਟਾਂਗੇ, ਬਾਕੀ ਤੇ ਕੱਲ ਨੂੰ ਕਰਾਂਗੇ, ਪਰ ਹੁਣ ਹਾਨਵੀਕਾ ਵਾਸਤੇ ਥੋੜਾ ਜਿਹਾ ਕਰਦੇ ਆ।
ਤਾਂ ਦਿਖਦਾ।
Birthday to you Hanvika, God bless you.
ਹਾਨੂ, ਇੱਧਰ ਦੇਖ। ਹਾਨੂ, ਦੇਖ ਇੱਧਰ।
ਮੇਰਾ ਬੱਚਾ।
ਇੱਧਰ ਦੇਖ ਹਾਨੂ, ਇੱਧਰ।
ਫੋਨ ਆਂਦੇ ਪਏ ਆ ਦੇਖੋ।
ਹਾਨੂ, ਦੇਖ ਇੱਧਰ। ਰੁਕ।
ਹਾਨਵੀਕਾ ਦੇਖੋ ਕਿੱਦਾਂ, ਵੇਖੋ ਵੀਡੀਓ ਕਿੱਦਾਂ ਬਣਾਉਂਦੀ ਪਈ ਆ, ਹੱਥ ਵੇਖੋ ਉਹਦੇ। ਇੱਥੇ ਬਾਰਾਂ ਵੱਜ ਗਏ ਸੀਗੇ ਤੇ ਹਾਨਵੀਕਾ ਦਾ ਕੇਕ ਕਟਿੰਗ ਹੋ ਰਿਹਾ ਸੀਗਾ ਤੇ ਹਾਨਵੀਕਾ ਕੇਕ ਕਟਿੰਗ ਕਰਦੀ ਸੀ ਤੇ ਇੱਥੇ ਨਾ ਜਿਹਦਾ ਮਿਊਜ਼ਿਕ ਲਾਇਆ ਵਾ ਤੇ ਹੈਪੀ ਬਰਥਡੇ ਵਾਲਾ ਲਾਇਆ ਸੀਗਾ, ਤਾਂ ਕਰਕੇ ਫਿਰ ਮੈਂ ਆਵਾਜ਼ ਬੰਦ ਕਰ ਦਿੱਤੀ ਸੀ। ਮੈਂ ਕਿਹਾ ਕਿ ਮਿਊਜ਼ਿਕ ਫਿਰ ਲੱਗਾ ਵਾ। ਚਲੋ ਜੀ, ਛੋਟਾ ਜਿਹਾ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਿਹੜਾ ਅਸੀਂ ਹੁਣ ਵਲੌਗ ਬਣਾਇਆ, ਮਤਲਬ ਕਿ ਰਾਤ ਦੇ ਟਾਈਮ ਤੇ ਹਾਨਵੀਕਾ ਦਾ ਬਰਥਡੇ ਕੀਤਾ ਸੀ। ਬਾਰਾਂ ਵਜੇ ਆਪਾਂ ਕੇਕ ਕਟਿੰਗ ਕੀਤੀ ਸੀਗੀ ਤੇ ਆਪਾਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਹਾਨਵੀਕਾ ਨੇ ਇੱਥੇ ਡਾਂਸ ਵੀ ਕੀਤਾ ਸੀ, ਤੁਹਾਨੂੰ ਦਿਖਾਵਾਂਗੀ, ਉਹ ਵੀ ਸ਼ੇਅਰ ਕਰਾਂਗੀ, ਥੋੜ੍ਹਾ ਜਿਹਾ ਕਰਾਂਗੀ ਉਹ ਵੀ ਸ਼ੇਅਰ। ਤੇ ਹਾਨਵੀਕਾ ਨੇ ਇੱਥੇ ਫਿਰ ਬਹੁਤ ਮਸਤੀ ਕੀਤੀ ਸੀ ਕੇਕ ਤੋਂ ਬਾਅਦ ਵੀ। ਤੇ ਇੱਥੇ ਸਾਰਿਆਂ ਦੇ ਫੋਨ ਵੀ ਆਉਂਦੇ ਪਏ ਸੀਗੇ ਬਾਹਰੋਂ ਵਿਸ਼ ਕਰਨ ਵਾਸਤੇ। ਤੇ ਬਸ ਇੱਥੇ ਕਿਉਂਕਿ ਮਿਊਜ਼ਿਕ ਲੱਗਾ, ਇਸ ਕਰਕੇ ਨਾ ਫੋਨ ਫਿਰ ਮੈਂ ਆਵਾਜ਼ ਇਹਦੀ ਬੰਦ ਕਰਤੀ ਸੀ, ਕਿਉਂਕਿ ਮਿਊਜ਼ਿਕ ਵਾਲੀ ਹੀ ਸਾਰੀ ਇੱਥੇ ਮਿਊਜ਼ਿਕ ਨਾਲ ਹੀ ਵਧੀਆ ਲੱਗਦਾ ਨਾ, ਫਿਰ ਮਿਊਜ਼ਿਕ ਦੇ ਨਾਲ ਐ ਰੌਣਕ ਜਿਹੀ ਲੱਗਦੀ ਹੈ, ਇਸ ਕਰਕੇ ਮਿਊਜ਼ਿਕ ਵੀ ਪਿੱਛੇ ਲਾਇਆ ਸੀਗਾ। ਤੇ ਕੇਕ ਕਟਿੰਗ ਕਰਦੇ ਸੀ ਇੱਥੇ, ਵਾਰੀ ਵਾਰੀ ਹਾਨਵਿਕਾ ਨੂੰ ਕੇਕ ਖਿਲਾਇਆ ਤੇ ਫੋਟੋਆਂ ਵੀ ਖਿੱਚੀਆਂ ਸੀਗੀਆਂ। ਇੱਥੇ ਹਾਨਵਿਕਾ ਡਾਂਸ ਕਰਦੀ ਪਈ ਸੀ। ਦੇਖੋ ਹਾਨੀ ਕੀ ਹਾਨਵਿਕਾ ਨੇ ਅੱਜ ਡਾਂਸ ਵੀ ਅਲੱਗ ਤਰ੍ਹਾਂ ਦਾ ਹੀ ਕਰਦੀ ਪਈ ਹੈ ਇਹ, ਤੇ ਬਹੁਤ ਇੰਜੋਏ ਹਾਨ ਹਾਨਵਿਕਾ ਨੇ ਵੀ ਕੀਤਾ। ਇੱਥੇ ਸਾਨੂੰ ਇੱਕ ਦੋ ਤੇ ਵੱਜ ਹੀ ਗਿਆ ਸੀ, ਇੱਕ ਤੇ ਡੇਢ ਵੱਜ ਗਿਆ ਸੀ ਸਾਨੂੰ ਸਾਰਿਆਂ ਨੂੰ ਸੌਣ ਲੱਗੇ ਆ, ਬਸ ਇੱਕ ਡੇਢ ਵੱਜ ਗਏ ਸੀ ਸਾਨੂੰ ਸੌਣ ਲੱਗੇ। ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਤੇ ਅਸੀਂ ਹੁਣ ਜਿੱਦਾਂ ਹਾਨਵਿਕਾ ਦੇ ਬਰਥਡੇ ਵਾਲੇ ਦਿਨ ਹੀ ਆਪਾਂ ਹੁਣ ਡੈਕੋਰੇਸ਼ਨ ਸ਼ੁਰੂ ਕੀਤੀ ਸੀਗੀ। ਹੁਣ ਆਪਾਂ ਡੈਕੋਰੇਸ਼ਨ ਕਰਾਂਗੇ। ਗੁਬਾਰੇ ਰਾਤੀ ਫੁਲਾ ਲਏ ਸੀਗੇ ਆਪਾਂ ਤੇ ਹੁਣ ਆਪਾਂ ਇਸ ਤਰ੍ਹਾਂ ਨਾ ਸੈੱਟ ਕਰ ਲਾਂਗੇ ਗੁਬਾਰਿਆਂ ਨੂੰ ਜੁਆਇੰਟ ਕਰ ਕਰਕੇ ਨਾ। ਤੇ ਆਪਾਂ ਖੁਦ ਹੀ ਕਰ ਲਿਆ ਸੀਗਾ ਇਹ ਡੈਕੋਰੇਸ਼ਨ, ਆਪਾਂ ਹੀ ਕੀਤੀ ਸੀਗੀ ਡੈਕੋਰੇਸ਼ਨ। ਆਪਾਂ ਹਰ ਵਾਰੀ ਆਪਾਂ ਹੀ ਕਰਦੇ। ਵੈਸੇ ਪਿਛਲੀ ਵਾਰ ਵੀ ਆਪਾਂ Hanvika ਦੀ ਡੈਕੋਰੇਸ਼ਨ ਕੀਤੀ, ਬਹੁਤ ਵਧੀਆ ਹੋਈ ਸੀਗੀ, ਤੇ ਇਸ ਵਾਰ ਵੀ ਅਸੀਂ ਆਪ ਹੀ ਡੈਕੋਰੇਸ਼ਨ ਕਰਨ ਲੱਗੇ ਹਾਂ। ਤੇ ਸਮਾਨ ਤੇ ਅਦਿੱਤੀ ਨੇ ਸਾਰਾ ਕੁਝ ਨਾ ਔਨਲਾਈਨ ਹੀ ਮੰਗਵਾ ਲੈਂਦੀ ਆ, ਤੇ ਜ਼ਿਆਦਾ ਔਨਲਾਈਨ ਮੰਗਵਾਉਂਦੀ ਆ ਅਦਿੱਤੀ, ਤੇ ਔਨਲਾਈਨ ਹੀ ਮੰਗਵਾ ਲਿਆ ਸੀ ਸਭ ਕੁਝ। ਤੇ ਹੁਣ ਆਪਾਂ ਬਸ ਇੱਦਾਂ ਡੈਕੋਰੇਸ਼ਨ ਕਰ ਲੈਂਦੇ ਹਾਂ ਹੁਣ।
इसमें पानी है, पानी। हाँ।
ਹਾਂ, ਇਹ ਪਾਣੀ ਇੱਧਰ ਲਗਾਣਾ ਬੱਚਾ,
कहाँ लगाना?
ਇੱਧਰ ਲਗਾਣਾ ਨਹੀਂ, ਇੱਧਰ ਲਗਾਏਂਗੇ अब। ਬਸ ਠੀਕ ਆ। ਹੁਣ ਡਿਜ਼ਾਈਨ ਤੁਹਾਡੀ ਮਰਜ਼ੀ ਹੈ ਨਾ, ਜਿੱਦਾਂ ਹੁਣ ਅਸੀਂ ਤੇ ਡਿਜ਼ਾਈਨ ਇੱਦਾਂ ਬਣਾ ਲਿਆ, ਇੱਦਾਂ ਤਾਂ ਕੋਈ ਵੀ ਤੁਸੀਂ ਵੀ ਡਿਜ਼ਾਈਨ ਬਣਾ ਸਕਦੇ ਆ। ਜਿੱਦਾਂ ਆਪਾਂ ਵੀ ਹੁਣ ਇੱਦਾਂ ਕਰ ਲਿਆ, ਜਿੱਦਾਂ ਗੁਬਾਰੇ ਹੋਰ ਵੀ ਜੇ ਅਸੀਂ ਜ਼ਿਆਦਾ ਫੁਲਾਏ ਹੁੰਦੇ, ਫਿਰ ਭਾਵੇਂ ਆਪਾਂ ਯੂ ਸ਼ੇਪ ਜਿੱਦਾਂ ਹੋਰ ਵੀ ਥੱਲੇ ਨੂੰ ਕਰ ਲੈਂਦੇ, ਪਰ ਆਪਾਂ ਇੰਨੇ ਕੁ ਗੁਬਾਰੇ ਫੁਲਾ ਕੇ ਆਪਾਂ ਤੇ ਇਹ ਵਾਲਾ ਡਿਜ਼ਾਈਨ ਹੀ ਆਪਾਂ ਹੁਣ ਰੱਖਾਂਗੇ। ਤੇ ਬਸ ਹੁਣ ਆਪਣੇ ਹਿਸਾਬ ਨਾਲ ਆਪਾਂ ਡਿਜ਼ਾਈਨ ਬਣਾ ਲੈਂਦੇ ਇਹਦਾ ਤੇ ਡੈਕੋਰੇਸ਼ਨ ਕਰ ਲਾਂਗੇ ਆਪਾਂ ਵੀ, ਤੇ ਵਧੀਆ ਲੱਗਦਾ। ਨਾਲੇ ਆਪਣੇ ਹੱਥ ਦੇ ਨਾਲ ਜਿਹੜਾ ਕਰਨਾ ਨਾ, ਆਪਣੀ ਮਰਜ਼ੀ ਦੇ ਨਾਲ ਕਰ ਲਓ। ਕਰਨਾ ਤੇ ਉਹਨਾਂ ਨੇ ਵੀ ਜਿਹੜੇ ਆਉਂਦੇ ਆ ਕਰਨ ਵਾਸਤੇ, ਉਹ ਵੀ ਇੱਦਾਂ ਹੀ ਕਰਦੇ ਨੇ, ਉਹ ਕੋਈ ਅਲੱਗ ਤੇ ਕੋਈ ਚੀਜ਼ ਬਣਾਉਂਦੇ ਨਹੀਂ ਆ। ਤੇ ਇਹ ਤੇ ਆਪਣਾ ਹੀ ਆ, ਆਪਣਾ ਆਪਣੇ ਦਿਮਾਗ ਦੇ ਨਾਲ ਤੇ ਆਪਣੇ ਜਿੱਦਾਂ ਸਾਨੂੰ ਚੀਜ਼ ਪਸੰਦ ਆ, ਆਪਾਂ ਉੱਦਾਂ ਕਰ ਸਕਦੇ ਹਾਂ ਡੈਕੋਰੇਸ਼ਨ। ਸਮਾਨ ਇੱਕ ਹੋਣਾ ਚਾਹੀਦਾ ਬਸ, ਤੇ ਸਮਾਨ ਆਪਾਂ ਮੰਗਵਾ ਲਿਆ ਸੀ ਸਾਰਾ ਹੀ, ਔਨਲਾਈਨ ਮੰਗਾਇਆ ਸਮਾਨ, ਤੇ ਹੁਣ ਆਪਾਂ ਸੈੱਟ ਕਰ ਲੈਂਦੇ ਸਾਰਾ ਸਮਾਨ ਜੋ ਵੀ ਉੱਤੇ ਲਾ ਲੈਂਦੇ ਹਾਂ। ਤੁਹਾਨੂੰ ਇੱਕ ਦੱਸਦੀ ਹਾਂ ਕਿ ਇੱਦਾਂ ਕਰਕੇ ਨਾ ਆਪਾਂ ਵੀ ਔਨਲਾਈਨ ਹੀ ਦੇਖਿਆ ਸੀਗਾ ਕਿ ਇੱਦਾਂ ਕਰਕੇ ਨਾ ਟੇਪਾਂ ਲਗਾ ਦਿਓ ਇਹਨੂੰ, ਤੇ ਸਾਨੂੰ ਵਧੀਆ ਤੇ ਲੱਗਿਆ, ਪਰ ਇਹ ਸੀਗਾ ਕਿ ਜਿਹੜੇ ਇੱਦਾਂ ਆਪਾਂ ਸੈਟਿੰਗ ਕਰ ਲਈ ਸੀਗੀ ਸਾਰੀ, ਤੇ ਬਾਅਦ ਵਿੱਚ ਫਿਰ ਨਾ ਇਹ ਉਤਰ ਜਾਂਦਾ ਸੀਗਾ, ਬਾਰ-ਬਾਰ ਉਤਰ ਜਾਂਦਾ ਸੀਗਾ। ਤੇ ਇਸ ਤਰ੍ਹਾਂ ਲੱਗਦਾ ਨਹੀਂ, ਪਤਾ ਨਹੀਂ ਇਹਨਾਂ ਨੇ ਵਾਲਪੇਪਰ ਉੱਤੇ ਲੱਗਾ, ਸ਼ਾਇਦ ਸਾਨੂੰ ਇਹੀ ਵਾਲਪੇਪਰ ਲੱਗਾ ਤਾਂ ਕਰਕੇ ਇੱਦਾਂ ਕਰਕੇ ਉਤਰ ਜਾਂਦਾ ਸੀ। ਇਹਦੀਆਂ ਟਾਈ ਟੇਪਾਂ ਲਗਾ ਕੇ ਨਾ ਇੱਦਾਂ, ਤੇ ਨਾਲ ਜਿਹੜੀ ਸੀਗੀ ਰਬੜ ਹੀ, ਵੱਡੀ ਵਾਲੀ ਰਬੜ, ਤੇ ਹੁਣ ਆਪਾਂ ਇੱਦਾਂ ਕਰਕੇ ਤੇ ਪਤਾ ਨਹੀਂ ਫਿਰ ਵੀ ਉਤਰ ਜਾਂਦਾ ਸੀ, ਟੇਪ ਉਤਰ ਜਾਂਦੀ ਸੀ। ਮੈਨੂੰ ਤਾਂ ਇਹ ਹੈ ਕਿ ਵਾਲਪੇਪਰ ਦਾ ਕਰਕੇ ਹੋਏਗਾ, ਤੇ ਇੱਦਾਂ ਇਹਨੂੰ ਕਰਕੇ ਤੇ ਫਿਰ ਟੇ ਉਹਦੇ ਵਿੱਚ ਇੱਦਾਂ ਕਰਕੇ ਕਰ ਦਿੱਤਾ, ਪਰ ਇਹ ਕੰਮ ਸ ਕਾਮਯਾਬ ਨਹੀਂ ਹੋਇਆ ਕਿਉਂਕਿ ਉਤਰ ਜਾਂਦਾ ਸੀਗਾ। ਤੇ ਫਿਰ ਅਸੀਂ ਸਾਨੂੰ ਤਾਂ ਜੁਗਾੜ ਹੀ ਲਾਉਣਾ ਪਿਆ। ਫਿਰ ਤੁਹਾਨੂੰ ਪਤਾ ਪੰਜਾਬੀ ਹੁੰਦੇ ਆ, ਜੁਗਾੜ ਲਾ ਲੈਂਦੇ ਹਾਂ ਆਪਾਂ। ਫਿਰ ਆਪਾਂ ਜੁਗਾੜ ਹੀ ਲਾਇਆ ਸੀਗਾ ਤੇ ਫਿਰ ਉਹ ਟਿਕ ਗਿਆ ਸੀ ਸਾਰਾ।
ਆਪਾਂ ਤਿਆਰ ਹੋ ਗਏ ਤੇ ਹੁਣ Hanvika ਹੁਣਾਂ ਦੇ ਨਾ ਘਰ ਚੱਲੇ ਆਪਾਂ, ਤੇ ਤਿਆਰ ਹੋ ਗਏ ਆਪਾਂ, ਤੇ ਹੁਣ ਅਸੀਂ ਨਾ ਚੱਲਦੇ ਆ ਉਧਰ, ਕਿਉਂਕਿ ਉਹਨਾਂ ਦੇ ਗੈਸਟ ਆਉਣੇ ਨਾ ਸਾਰੇ, ਜਿੰਨੇ ਵੀ ਗੈਸਟ ਆਣੇ ਆ। ਤੇ ਫਿਰ ਆਪਾਂ ਮੈਂ ਕਿਹਾ ਥੋੜਾ ਜਿਹਾ ਹੋਰ ਵੇਟ ਕਰ ਲਈਏ ਵੀ ਆ ਹੀ ਜਾਣ ਸਾਰੇ ਜਣੇ, ਤਾਂ ਕਰਕੇ ਫਿਰ ਬਸ ਹੁਣ ਅਸੀਂ ਨਿਕਲਣ ਹੀ ਲੱਗੇ ਆ। ਮੈਂ ਕਿਹਾ ਹੁਣ ਚੱਲ।
ਇਹ ਮੈਂ ਉੱਥੇ ਪਾਈ ਸੀ ਇੱਕੋ ਵਾਰੀ, ਤੇ ਇੱਕ ਵਾਰੀ ਹੁਣ ਮੈਂ ਪਾਈ ਆ, ਤੇ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਇਹ ਵਾਲੀ? ਠੀਕ ਆ। ਤੇ ਮੈਂ ਕਿਹਾ ਬਰਥਡੇ ਪਾਰਟੀ ਆ ਤੇ ਇਹ ਵਾਲੀ ਪਾ ਲੈਂਦੀ ਆ। ਆਪਾਂ ਵੈਸੇ ਜਿੱਦਾਂ ਹੁਣ ਖਾਣਾ ਖਾਣ ਜਾਣਾ ਬਾਹਰ, ਤੇ ਹੁਣ ਬਸ ਚੱਲਦੇ ਆ ਤੇ ਉੱਥੇ ਜਾ ਕੇ ਮਿਲਾਉਂਦੇ ਆ ਤੁਹਾਨੂੰ ਮੈਂ। ਚਲੋ ਚੱਲੀਏ ਫਿਰ।
ਨਹੀਂ ਅਜੇ ਬੰਦ ਆ ਬਾਹਰ।
ਸਾਰੇ ਜਣੇ ਇੱਥੇ ਪਹੁੰਚ ਗਏ ਸੀਗੇ। ਹਾਨਵਿਕਾ ਦੇ ਮਾਸੀ ਵੀ, ਨਾਨਕੇ ਵੀ ਸਾਰੇ ਪਹੁੰਚ ਗਏ ਸੀਗੇ। ਤੇ ਹਾਨਵਿਕਾ ਦੀ ਜਿਹੜੀ ਮਾਮੀ ਆ ਨਾ, ਤੇ ਉਹਨਾਂ ਦੇ ਬਰਥਡੇ ਆ, ਮਾਮੀ ਦੀ ਮੰਮੀ ਦਾ ਬਰਥਡੇ ਸੀਗਾ ਅੱਜ, ਤੇ ਫਿਰ ਉਹਨਾਂ ਦਾ ਵੀ ਕੇਕ ਕਟਿੰਗ ਕਰਾਂਗੇ ਇੱਥੇ ਤੇ ਉਹਨਾਂ ਦਾ ਵੀ Celebrate ਕਰਾਂਗੇ ਨਾਲ ਹੀ। ਤੇ ਇਹ ਬਹੁਤ ਵਧੀਆ ਲੱਗਿਆ ਕਿ ਸਾਰੇ ਜਣੇ ਇਕੱਠੇ ਸੀਗੇ, ਸਾਰਿਆਂ ਨੇ ਇਕੱਠਿਆਂ ਇੰਜੋਏ ਕੀਤਾ ਬਹੁਤ। ਤੇ ਹਾਨਵਿਕਾ ਇੱਥੇ ਥੋੜ੍ਹਾ ਜਿਹਾ ਨਰਵਸ ਲੱਗਦੀ ਸੀਗੀ ਪਹਿਲਾਂ ਤਾਂ, ਚੁੱਪ ਹੀ ਆ ਇੱਥੇ। ਤੇ ਕੇਕ ਕਟਿੰਗ ਕੀਤੀ ਆ, ਸਾਰੇ ਆਏ ਸੀ ਨਾ, ਇਕੱਠੇ ਸੀਗੇ ਸਾਰੇ ਜਣੇ, ਤੇ ਸਾਰੇ ਜਣੇ ਰਿਸ਼ਤੇਦਾਰ ਜਿੱਦਾਂ ਆ ਗਏ ਆ।
ਬਰਥਡੇ ਗਰਲ ਨੇ ਹਾਨਵਿਕਾ ਦੇ ਨਾਲ ਇੱਕ ਹੋਰ ਬਰਥਡੇ ਗਰਲ ਖੜੀ ਆ, ਦੇਖੋ।
अरे इधर देखो, स्माइल तो करो थोड़ी सी।
ਹਾਨਵਿਕਾ ਸਮਾਈਲ, ਵੈਰੀ ਗੁੱਡ ਮੇਰਾ ਬੱਚਾ।
One second.
ਹਮ dance ਵੀ ਕਰਨਾ ਹੈ ਹਾਨਵਿਕਾ ਨੇ ਅਭੀ ਕੇਕ ਕਾਟ ਕੇ।
ਸਾਰੇ ਆ ਜਾਓ, ਉਹਨਾਂ ਨੂੰ ਕਹੋ ਫਿਰ ਕੇਕ ਮੈਂ ਕਿਹਾ ਕੱਟੋ, ਫਿਰ ਟਾਈਮ ਉਸ ਹਿਸਾਬ ਨਾਲ। ਹਾਂ।
Happy birthday to you. Happy birthday, happy birthday to you.
नहीं, पहले मम्मी को करा लो।
Very good.
पहले फोटो करा लो।
Video video ਬਣਾਣੀ ਹੈ, ਬਣਾ ਲਈ।
ਹਾਂ, ਵਲੌਗ ਸਾਰੇ ਵੇਟ ਕਰਦੇ ਆ।
ਪਤਾ ਨਹੀਂ।
ਨਹੀਂ, ਲੈ ਮੈਂ ਸਾਰਿਆਂ ਨੂੰ ਕਿਹਾ ਆ।
नहीं नहीं, खिलाओ
उनका भी हैप्पी केक काटेंगे अभी। चलो चलो, नेक्स्ट नेक्स्ट आ जाओ। ਹਾਂਜੀ ਹਾਂਜੀ।
ਹਾਨਵਿਕਾ ਨਾ।
ਪਹਿਲਾਂ ਖਵਾ ਦੋ ਸਾਰੇ ਥੋੜਾ ਥੋੜਾ, ਫਿਰ ਸਮਾਈਲ। ਉਹ ਸਾਹਮਣੇ ਏਸੀ ਦੀ ਹਵਾ ਆ ਰਹੀ ਹੈ ਨਾ। ਕੋਈ ਨਹੀਂ, ਕੋਈ ਨਹੀਂ, ਸਿੱਧੇ ਹੋ ਕੇ। ਪਹਿਲਾਂ ਫੋਟੋ ਕਰਾ ਲਓ।
Happy birthday to you. Happy birthday to you. Happy birthday to you. Birthday to you.
You.
ਸਾਰੀਆਂ ਜਿੱਦਾਂ ਸੰਦਨਾ ਸੰਦਨਾ ਨੇ, ਜਿੱਦਾਂ ਕੁੜਮਣੀਆਂ ਕੁੜਮਣੀਆਂ ਨੇ ਫੋਟੋ ਕਰਵਾਉਂਦੀਆਂ ਪਈਆਂ ਸੀ। ਬੇਟੀ ਇਹਨਾਂ ਦੀ ਜਿਹੜੀ ਆ, ਉਹਨਾਂ ਦੀ ਵੀ ਜਿੱਦਾਂ ਸਾਸੂ ਮਾਂ ਸੀਗੀ ਤੇ ਸਾਰੀਆਂ ਹੀ ਜਿੱਦਾਂ।
ਬਹੁਤ ਸਵਾਦ ਹੈ ਇਹ ਵੀ, ਠੀਕ ਆ, ਪਰ ਮੈਂ ਖਾ ਕੇ ਨਹੀਂ ਹਜੇ ਵੇਖਿਆ। ਮੈਂ ਤੇ ਆਹ ਵਾਲਾ ਖਾਦਾ, ਫਰੂਟ ਵਾ ਇਹਦੇ 'ਚ ਤੇ ਬਹੁਤ ਜ਼ਿਆਦਾ ਇਹ ਵੀ ਟੇਸਟੀ। ਇਹ ਵੀ ਉਹਨੇ ਕੇਕ ਬਣਾਇਆ ਜਿਹੜਾ ਨਾ ਅਹ ਜਦੋਂ ਮੇਰੀ ਬੇਟੀ ਦਾ ਸੀਗਾ ਤੇ ਉਹਨੇ ਹੀ, ਉਹਦੀ ਮਾਸੀ ਨੇ, ਹਾਨਵਿਕਾ ਦੀ ਮਾਸੀ ਨੇ ਇਹ ਵੀ ਕੇਕ ਬਣਾਇਆ ਵਾ ਤੇ ਬਹੁਤ ਸਵਾਦ ਆ ਇਹ।
ਮੈਂ ਖਾ ਲਿਆ ਕੇਕ ਵੈਸੇ ਤੇ ਬਹੁਤ ਸਵਾਦ ਵਾ ਤੇ ਹਾਨਵਿਕਾ ਦੀ ਮਾਸੀ ਨੇ ਵੀ ਕੇਕ ਬਣਾਇਆ। ਹੂੰ ਬਹੁਤ ਸਵਾਦ ਆ ਕੇਕ ਵੀ। ਹੁਣ ਆਪਾਂ ਚੱਲੇ ਆ ਬਾਹਰ, ਖਾਣਾ ਖਾਣ ਵਾਸਤੇ ਜਾਣਾ ਹੁਣ ਕੇਕ ਵਗੈਰਾ।
ਵਿਕਾ ਦਿਖਾਓ ਆਪਣੇ ਹਾਨਵਿਕਾ ਨੇ ਦੇਖੋ ਗਿਫਟ ਜਲਦੀ ਜਲਦੀ ਖੋਲਣ ਦੀ ਕੀਤੀ ਆ, ਦੇਖੋ।
ਪਰ ਅੱਜ ਫੋਟੋਆਂ ਨਹੀਂ ਕਰਾਈਆਂ ਨੇ।
ਹਾਂ, ਘੱਟ ਕਰਾਈਆਂ ਨਾ। ਆ ਦੇਖੋ, ਮਸ਼ੀਨ ਵੀ ਹੈਗੀ ਇਹਦੇ ਚ, ਹਾਨਵਿਕਾ ਦੀ ਮਸ਼ੀਨ ਵੀ ਹੈਗੀ ਆ। ਕੱਪੜੇ ਸਿਲਾਈ ਕਰਨੇ ਹਾਨਵਿਕਾ ਨੇ ਹੁਣ। ਆ ਦੇਖੋ।
ਧਿਆਨ ਗਿਫਟਾਂ ਵੱਲ।
ਹਾਂ, ਆਹੀ ਇੱਕ ਖੋਲ ਕੇ ਜੇ ਦਿੱਤਾ ਗੱਡੀ ਦੇ ਵਿੱਚ।
ਖੁੱਲਾ ਸੀ ਨਾ।
ਹਾਂ, ਇਹ ਖੁੱਲਾ ਹੀ। ਇਹ ਨਾਨੀ ਲੈ ਕੇ ਆਈ ਹਾਨਵਿਕਾ ਦੀ?
ਇਹ ਮਾਸੀ।
ਮਾਸੀ ਲੈ ਕੇ ਆਈ ਹਾਨਵਿਕਾ ਦੀ। ਇਹ ਕੀ ਆ? ਇਹ ਵੀ ਕੱਪੜੇ ਪ੍ਰੈਸ ਕਰਨ ਵਾਲਾ। ਅੱਜ ਕੱਲ ਇਸ ਤਰ੍ਹਾਂ ਚੱਲਦੇ ਆ, ਪ੍ਰੈਸ ਕਰਨ ਵਾਲੇ ਇਸ ਤਰ੍ਹਾਂ ਚੱਲਦੇ ਆ ਅੱਜ ਕੱਲ, ਇਸ ਤਰ੍ਹਾਂ ਪ੍ਰੈਸ ਕਰਦੇ ਆ। ਪ੍ਰੈਸ ਕਰਨੇ ਆ ਕੱਪੜੇ। ਆਪਣੀ ਆਹ ਵਾਲੀ ਡਰੈਸ ਜਿਹੜੀ ਹੈ ਨਾ, ਪ੍ਰੈਸ ਕਰਨੀ ਆ ਹਾਨਵਿਕਾ ਨੇ ਆਹ ਵਾਲੀ ਡਰੈਸ। ਆਹ ਦੇਖੋ, ਆ ਮਸ਼ੀਨ ਕੱਪੜੇ ਵੇਖੋ, ਕੱਪੜੇ ਧੋਣ ਵਾਲੀ ਮਸ਼ੀਨ ਵੀ ਹੈਗੀ ਆ। ਹਾਨਵਿਕਾ ਨੇ ਕੱਪੜੇ ਵੀ ਧੋਇਆ ਕਰਨੇ ਹੁਣ ਇਦਾਂ ਹੀ।
ਫੂਡ ਬਾਜ਼ਾਰ ਆਏ ਆ ਇੱਥੇ, ਫੂਡ ਬਾਜ਼ਾਰ। ਹਾਨਵਿਕਾ ਵੇਖੋ, ਹਾਨਵਿਕਾ ਨੂੰ ਪਹਿਲਾਂ ਝੂਟੇ ਲੈਣ ਦਾ ਹੁੰਦਾ ਵਾ। ਹਾਨਵਿਕਾ ਝੂਟੇ ਲੈਂਦੀ ਪਈ ਆ। ਦੇਖੋ, ਐਂ ਕਿ ਤੂੰ ਝੂਟੇ ਲੈ ਲਾ ਤੇ ਆਪਾਂ ਆਉਣ ਤੱਕ, ਕਿਉਂਕਿ ਲੇਟ ਹੋਏ ਆ ਆਪਾਂ ਕਾਫੀ ਵੈਸੇ। ਹੁਣ ਬਸ ਅੰਦਰ ਜਾਵਾਂਗੇ ਤੇ ਖਾਣਾ ਖਾਵਾਂਗੇ। ਹੁਣ ਅੰਦਰ ਜਾਵਾਂਗੇ ਤੇ ਸਾਰੇ ਜਣੇ ਬਸ ਆ ਜਾਂਦੇ ਆ ਤੇ ਅਸੀਂ ਫੂਡ ਬਾਜ਼ਾਰ ਇੱਥੇ ਜ਼ਿਆਦਾ ਆਉਂਦੇ। ਇਹ ਵੈਸੇ ਵੈਜ ਹੀ ਆ ਸਾਰਾ।
ਤੁਹਾਡੇ ਨਾਲ ਤਰਨ ਤਾਰਨ ਇਲੈਕਸ਼ਨ ਵੀ ਹੈਗੇ ਨਾ? ਕਦੋਂ ਹੈਗੇ ਆ? ਗਿਆਰਾਂ। ਤੇ ਕੀ ਹਵਾ ਕੀ ਉੱਧਰ? ਮਤਲਬ ਕੋਈ ਡਾਊਟਫੁਲ ਹੈ?
ਕਹਿੰਦੇ ਨਾ ਬਾਈ, ਇੱਕ ਵਜੇ ਚੱਲੀਏ, ਦੋ ਵਜੇ ਚੱਲੀਏ, ਆਪਣੇ ਘਰ ਸੌਣਾ ਜਾ ਕੇ।
ਅਸੀਂ ਬਟਾਲੇ ਚਲੇ ਜਾਂਦੇ ਨਾ, ਕੋਈ ਤਿਉਹਾਰ ਹੁੰਦਾ ਉੱਥੇ ਜਾਂਦੇ ਨਾ, ਏਦਾਂ ਹੀ ਦੋ ਵੱਜ ਜਾਣ, ਤਿੰਨ ਵੱਜ ਜਾਣੇ ਨਾ।
ਕੋਈ ਗੱਲ ਨਹੀਂ, ਛੋਟੀ ਆ।
ਇੱਧਰ ਆਓ, ਇੱਧਰ ਆ ਜਾਓ।
ਹਾਂ, ਇੱਕ ਮੈਨੂੰ ਵੀ ਦੇ ਦਿਓ ਫਿਰ। ਹਾਨਵਿਕਾ, ਓ ਹਾਨਵਿਕਾ।
ਠੀਕ ਹੈ, ਓਕੇ, ਮਿਲਦੇ ਆ ਫਿਰ ਜਲਦੀ।
ਓਕੇ ਜੀ, ਓਕੇ, ਹਾਂਜੀ ਠੀਕ।
नहीं, गलेला आपको थप्पड़ मारेगा।
हम अंदर जा रहे हैं, अब उधर से चले जाएं। ਆਪਾਂ ਆ ਗਏ ਆ ਜੀ ਹੁਣ, ਅਸੀਂ ਆ ਗਏ ਆ ਹੁਣ। ਹਾਨਵਿਕਾ ਵੇਖੋ, ਹਾਨਵਿਕਾ Happy birthday, thank you ਕਹਦੇ ਹਾਨਵਿਕਾ। ਚਲੋ ਜੀ, ਅਸੀਂ ਘਰ ਆ ਗਏ ਆ ਹੁਣ।
देखते हैं।
ਹਾਨਵਿਕਾ ਦੇ ਗਿਫਟ ਦੇਖੋ ਹੁਣ ਅਸੀਂ।
ये ऐसी ही खोल के दिखाएंगे हम।
हाँ, खोल के दिखाएंगे हम।
खोल के दिखाऊं मैं?
नहीं, अभी नहीं खोल के देखेंगे फिर। कल फ्रेंड भी आएगी ना तेरी, फ्रेंड के साथ भी करना है ना। फ्रेंड आएगी सारी, फिर ये सारी इधर है, फिर ना फिर ਕੱਲ ਵੀ ਇੰਜੋਏ ਪਾਰਟੀ, ਕੱਲ ਵੀ ਬੱਚਿਆਂ ਦੀ ਪਾਰਟੀ ਕਰਨੀ ਆ ਜੀ, ਇਹਨਾਂ ਦੀ ਦੋਨਾਂ ਦੀ ਪਾਰਟੀ ਬੱਚਿਆਂ ਦੀ ਕਰਨੀ। ਹਾਂ, ਤੇਰਾ ਹੀ ਹੈ ਬੱਚਾ, ਸਭ ਕੁਝ ਤੇਰੇ ਹੀ ਆ।
ये है इसमें।
ਹਾਂ।
इसमें बाड़ी वाला।
ਕਿੱਦਾਂ ਬੈਠੀ, ਬੈਠ ਜਾ ਵੀ ਬੈਠ ਕੇ ਨੀਚੇ ਆਏ। ਇਹ ਬੈਗ ਵਾਹ।
ਕਿਸਨੇ ਦੀ ਆਪਣੀ ਆ ਬੂਆ ਨੇ?
ਉਹ ਬਨਾਨਾ ਰੈਪਰ ਵੀ ਚੁੱਕੀ ਚੱਲੋ।
पापा, इसको खोलना।
ਕੱਲ ਬਰਥਡੇ ਵੀ ਹੈਗਾ ਜੀ ਉੱਥੇ, ਉਦੋਂ ਖਲਾਰਾ ਨਹੀਂ ਹੋਣਾ ਚਾਹੀਦਾ ਅੰਦਰੋਂ ਲਾ।
Hanvika ਦੇ ਬਰਥਡੇ ਤੇ ਸਾਰੇ ਜਿੱਦਾਂ ਸਾਡੀ ਫੈਮਲੀਆਂ ਸਾਰੀਆਂ ਇਕੱਠੀਆਂ ਹੋਈਆਂ ਸੀਗੀਆਂ, ਸਾਰਿਆਂ ਨੇ ਬਹੁਤ ਇੰਜੋਏ ਕੀਤਾ ਹਾਨਵਿਕਾ ਦੇ ਨਾਨਕੇ ਸਾਰਿਆਂ ਨੇ। ਤੇ ਤੁਸੀਂ ਵੀ ਸਾਡੀ ਫੈਮਿਲੀ ਦਾ ਹਿੱਸਾ ਵਾਂ ਤੇ ਤੁਹਾਨੂੰ ਵੀ ਆਪਣੀ ਫੈਮਿਲੀ ਦੇ ਵਿੱਚ ਆਪਾਂ ਸ਼ਾਮਲ ਕੀਤਾ, ਤੁਹਾਨੂੰ ਵੀ ਆਪਣੀ ਖੁਸ਼ੀ ਦੇ ਵਿੱਚ ਸ਼ਾਮਲ ਕਰਕੇ ਤੁਹਾਨੂੰ ਵੀ ਦਿਖਾਇਆ। ਤੇ ਤੁਸੀਂ ਵੀ ਬੱਚੇ ਮੇਰੇ ਨੂੰ ਆਸ਼ੀਰਵਾਦ ਜ਼ਰੂਰ ਦਿਓ ਵੀ। ਤੇ ਹੋਰ ਵੀ ਫਿਰ ਮੈਂ ਵੀਡੀਓ ਬਣਾਈ ਨਹੀਂ ਅੱਗੇ, ਕਿਉਂਕਿ ਇੱਥੇ ਫਿਰ ਜ਼ਿਆਦਾ ਵੱਡੀ ਹੋ ਜਾਣੀ ਸੀ, ਤਾਂ ਕਰਕੇ ਮੈਂ ਫਿਰ ਨੈਕਸਟ ਵੀਡੀਓ ਵਿੱਚ ਤੁਹਾਨੂੰ ਦਿਖਾ ਦਾਂਗੀ ਜੋ ਵੀ ਅੱਗੇ ਕੀਤਾ ਬੱਚਿਆਂ ਨੇ। ਜੇ ਕੱਲ੍ਹ ਵੀ ਪਾਰਟੀ ਕਰਨੀ ਆ, ਛੋਟੇ ਬੱਚਿਆਂ ਦੇ ਨਾਲ ਕਰਨੀ ਆ, ਹਾਨਵਿਕਾ ਦੀ ਫਰੈਂਡਾਂ ਦੇ ਨਾਲ ਪਾਰਟੀ ਕਰਨੀ ਆ। ਤੇ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ।